ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੂਰੇ ਭਾਰਤ ਦੇ ਟੈਲੀ ਏਜੰਸੀਆਂ ਨੂੰ, ਸਰਕਾਰਾਂ ਨੂੰ ਤੇ ਕਿਸਾਨਾਂ ਨੂੰ ਪਤਾ ਹੈ ਕਿ ਸਾਡਾ 13 ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਖਨੌਰੀ, ਰਤਨਪੁਰਾ, ਸ਼ੰਭੂ ਮੋਰਚੇ ਚੱਲ ਰਹੇ ਆ, ਉਸ ਮੋਰਚੇ ਦੇ ਵਿੱਚ ਸਰਕਾਰ ਵੱਲੋਂ ਹਮਲੇ ਕੀਤੀਆਂ, ਉਹਨਾਂ ਦੀਆਂ ਫੋਰਸਾਂ ਦਾ ਸਾਹਮਣਾ ਕੀਤਾ, ਜਿਹਦੇ ਵਿੱਚੋਂ ਜ਼ਖਮੀ ਵੀ ਹੋਏ ਨੇ। ਅਖਪੂਰ ਤੇ ਨੰਗੇ ਚਿੱਟੇ ਤੌਰ ਤੇ ਉਤਰ ਆਈਆਂ ਨੇ। ਭਾਵੇਂ ਉਹ ਸਾਡੇ ਸਾਥੀ ਇਸ ਫੋਰਮ ਦੇ ਵਿੱਚ ਨਹੀਂ, ਪਰ ਉਹਨਾਂ ਦੀ ਜਿਹੜੀ ਕੱਲ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਹੋਈ, ਉਹ ਮੀਟਿੰਗ ਬੇਸਿੱਟਾ ਰਹੀ। ਘਬਰਾਈ ਹੋਈ ਸਰਕਾਰ ਨੇ ਤੜਕੇ ਤੋਂ ਹੀ ਅੱਜ 3 ਵਜੇ ਤੋਂ ਲੈ ਕੇ ਕਿਸੇ ਘਰੇ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ, ਤਾਂ ਬਹੁਤੇ ਕਿਸਾਨ ਗ੍ਰਿਫਤਾਰ ਕੀਤੇ ਗਏ। ਇੱਥੋਂ ਤੱਕ ਕਿ 80-80 ਸਾਲ ਦੇ ਬਜ਼ੁਰਗ, ਜਿਹਦੇ ਵਿੱਚ ਸਤਨਾਮ ਬਹਿਰੂ ਸਾਡੇ ਫੋਰਮ ਦੇ ਬਜ਼ੁਰਗ ਆਗੂ ਨੇ, ਉਹਨਾਂ ਨੂੰ ਤੜਕੇ ਫੋਰਸ ਥਾਣੇ ਚ ਲਿਜਾਣਾ। ਜਦੋਂ ਉਹਨਾਂ ਨੇ ਦੱਸਿਆ ਕਿ ਸਾਡਾ ਮੋਰਚਾ ਸ਼ੰਭੂ ਚੱਲ ਰਿਹਾ, ਖਨੌਰੀ ਚੱਲ ਰਿਹਾ, ਰਤਨਪੁਰੇ ਚੱਲ ਰਿਹਾ ਹੈ, ਤਾਂ ਉਹਨੂੰ ਫੋਰਸ ਨੂੰ ਘਰਾਂ 'ਚ ਤਾਂ ਹੋਇਆ। ਤਾਂ ਬਹੁਤੇ ਸਾਡੇ ਜਿਹੜੇ ਆਗੂ ਤਾਰਨ ਤਾਰਨ, ਬਠਿੰਡਾ, ਮਾਨਸਾ, ਹੋਰ ਜ਼ਿਲ੍ਹਿਆਂ ਦੇ ਵਿੱਚੋਂ ਜਿਹਨੂੰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਜਿਹੜੇ ਤੜਕੇ 3 ਵਜੇ ਕਿਸਾਨ ਆਗੂ ਫੜ ਕੇ ਥਾਣਿਆਂ, ਕਈਆਂ ਨੂੰ ਡੀਸੀ ਦਫ਼ਤਰਾਂ ਦੇ ਨੇੜੇ ਲੈ ਕੇ ਗਏ ਨੇ ਵੀ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ, ਜਿਹਦੇ ਵਿੱਚੋਂ ਬਠਿੰਡਾ ਖਾਸ ਕਰਕੇ ਅਰਜਨ ਸਿੰਘ ਫੂਲ ਸਾਡੇ ਪੁਰਾਣੇ ਆਗੂ ਨੇ, ਉਹਨਾਂ ਦੀ ਬਿਮਾਰੀ ਵੀ ਦੀ ਦਵਾਈ ਚੱਲ ਰਹੀ ਹੈ, ਪਰ ਤੜਕੇ 4 ਵਜੇ ਚੱਕਣਾ, ਪਰਿਵਾਰ ਨੂੰ ਗੱਲ ਨਾ ਕਰਨ ਦੇਣੀ, ਉਹਨੂੰ ਵੀ ਬਠਿੰਡੇ ਲੈ ਕੇ ਗਏ ਨੇ। ਤਾਂ ਇਵੇਂ ਜ਼ਿਕਰ ਕੋਟੜਾ ਕੌੜਿਆਂ ਵਾਲੇ ਦੇ ਵਿੱਚ ਤੜਕੇ ਰੇਡ ਮਾਰ ਕੇ ਜਿੱਥੋਂ ਤੱਕ ਔਰਤਾਂ ਨੂੰ ਗ੍ਰਿਫਤਾਰ ਕਰ ਲੈਣਾ, ਇੱਥੋਂ ਸਾਫ਼ ਨਜ਼ਰ ਆ ਰਹੀ ਹੈ ਕਿ ਸਰਕਾਰ ਕੋਲੇ ਦਲੀਲ ਨਹੀਂ, ਘਬਰਾਈ ਹੋਈ ਹੈ ਕਿਸਾਨਾਂ ਦੇ ਇਕੱਠਾਂ ਤੋਂ, ਕਿਸਾਨਾਂ ਦੇ ਮੋਰਚਿਆਂ ਤੋਂ। ਤਾਂ ਇਸ ਤਰ੍ਹਾਂ ਸਰਕਾਰ ਨਹੀਂ, ਤੁਸੀਂ ਸਬਰ ਢਾਹ ਲਓ, ਆਖਰ ਨੂੰ ਸੋਨੂੰ ਵਾਪਸੀ ਮੁੜਨਾ ਪੈਣਾ ਹੈ। ਆ ਥੋੜੇ ਦਿਨ ਪਿੱਛੇ ਜ਼ਿਲ੍ਹਾ ਬਠਿੰਡੇ ਦੇ ਵਿੱਚ ਇੱਕ ਐਮਐਲਏ ਵੱਲੋਂ ਪੱਤਰਕਾਰ ਤੇ ਪਰਚਾ ਦਰਜ ਕੀਤਾ ਤੇ ਜਦੋਂ ਪਤਾ ਲੱਗਿਆ ਵੱਡੀ ਪੱਧਰ ਤੇ ਲੋਕ ਬਠਿੰਡੇ ਦੇ ਵਿੱਚ ਘਿਰਾਓ ਕਰਨਗੇ ਡੀਸੀ ਐਸਐਸਪੀ ਦਾ, ਤਾਂ ਉਹ ਪਰਚਾ ਵਾਪਸ ਕੀਤਾ। ਤਾਂ ਤੁਸੀਂ ਕਿਸਾਨਾਂ ਦੀਆਂ ਮੰਗਾਂ ਤੋਂ ਮੂੰਹ ਨਹੀਂ ਮੋੜ ਸਕਦੇ, ਇਹ ਮੰਨਣੀਆਂ ਪੈਣੀਆਂ ਨੇ। ਕਿੰਨਾ ਜ਼ਿਆਦਾ ਫੋਰਸ ਦੀ ਤਾਕਤ ਵਰਤੋਂਗੇ ਲੋਕਾਂ ਦੇ ਖਿਲਾਫ, ਓਨੇ ਲੋਕ ਸੜਕਾਂ ਤੇ ਆਉਣਗੇ। ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਨੇ, ਕਿੰਨੀਆਂ ਸਾਡੀਆਂ ਔਰਤਾਂ ਗ੍ਰਿਫਤਾਰ ਕੀਤੀਆਂ ਨੇ, ਉਹਨਾਂ ਨੂੰ ਤੁਰਤ ਰਿਹਾ ਕਰੋ, ਨਾ ਮਜਬੂਰ ਕਰੋ ਲੋਕਾਂ ਨੂੰ। ਜਿਹੜਾ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਅਪੀਲ ਕੀਤੀ ਸੀ ਕਿ ਸੜਕਾਂ ਤੇ ਨਾ ਆਉਣ, ਇਹ ਟ੍ਰੇਨਾਂ ਦੇ ਪਟੜੀਆਂ ਤੇ ਨਾ ਆਉਣ, ਇਹ ਚੰਡੀਗੜ੍ਹ ਆ ਜਾਣ। ਭਰਾਵੋ, ਚੰਡੀਗੜ੍ਹ ਕਿਹੜੀ ਟ੍ਰੇਨ ਰੋਕ ਰਹੇ ਸੀ? ਚੰਡੀਗੜ੍ਹ ਕਿਹੜੀ ਸੜਕ ਰੋਕ ਰਹੇ ਆ? ਸਾਡੀਆਂ ਕੁਝ ਮੰਗਾਂ ਕੇਂਦਰ ਨਾਲ ਨੇ, ਕੁਝ ਸਟੇਟ ਨਾਲ ਨੇ, ਤਾਂ ਸਾਡੀ ਰਾਜਧਾਨੀ ਹੈ, ਉਹ ਸਾਂਝੀ ਜਗ੍ਹਾ ਕੇਂਦਰ ਸਰਕਾਰ ਦੇ ਵੀ ਅਧੀਨ ਉੱਤੇ ਕਬਜ਼ਾ ਕਰਿਆ ਹੋਇਆ ਉਹਨਾਂ ਨੇ, ਤੇ ਪੰਜਾਬ ਸਰਕਾਰ ਦਾ ਬਈ ਉੱਥੇ ਦਫ਼ਤਰ ਹੈ, ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਹੈ। ਜੇ ਕਿਸਾਨ ਲੋਕਾਂ ਦੀਆਂ ਮੰਗਾਂ ਲੈ ਕੇ ਉੱਥੇ ਜਾ ਰਹੇ ਨੇ, ਤੁਸੀਂ ਇੰਨਾ ਜ਼ਬਰ ਢਾਹ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਆਖਰ ਨੂੰ ਤਾਂ ਤੁਹਾਨੂੰ ਸਾਹਮਣਾ ਕਰਨਾ ਪੈਣਾ ਸਾਡੇ ਕਿਸਾਨਾਂ ਦੇ ਰੋਹ ਦਾ। ਮੈਂ ਅਪੀਲ ਕਰਦਾ ਕਿ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਭਰਾਵੋ, ਸਾਡੀਆਂ ਜ਼ਮੀਨਾਂ ਤੇ ਹਮਲਾ ਹੈ, ਸਾਡੇ ਕਿਸਾਨ ਸ਼ਹੀਦ ਹੋਏ ਸ਼ੁਭਕਰਨ ਵਰਗੇ, ਤਾਂ ਪਰਿਵਾਰ ਅੱਜ ਵੀ ਗਰਮੀ ਦੇ ਠੰਡ ਦੇ ਵਿੱਚ ਰਤਨਪੁਰੇ, ਖਨੌਰੀ, ਸ਼ੰਭੂ ਮੋਰਚਿਆਂ ਦੇ ਵਿੱਚ ਬੈਠੇ ਨੇ। ਕੋਈ ਗੱਲ ਨਹੀਂ, ਸਰਕਾਰ ਨੂੰ ਲੈ ਜਾਂਦੇ, ਜੇ ਵੱਧ ਤੋਂ ਵੱਧ ਥਾਣਿਆਂ ਚੋਂ ਜੇਲ੍ਹਾਂ 'ਚ ਲੈ ਜਾਣਗੇ, ਛਡਾਵਾਂਗੇ ਸਾਰਿਆਂ ਨੂੰ। ਪਰ ਸਰਕਾਰ ਦੀ ਇਸ ਕਾਰਵਾਈ ਦੀ ਦੋਨੇ ਫੋਰਮ ਵੱਲੋਂ, ਖਾਸ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹਦੀ ਨਿਖੇਧੀ ਵੀ ਕਰਦੇ ਆ। ਜੇ ਸਰਕਾਰ ਨੇ ਕਿਸਾਨਾਂ ਨੂੰ ਰਿਹਾ ਨਾ ਕੀਤਾ ਗਿਆ, ਉਹ ਸਾਡੀਆਂ ਔਰਤਾਂ ਨੂੰ ਰਿਹਾ ਨਾ ਕੀਤਾ ਗਿਆ, ਇਹਦਾ ਸਾਹਮਣਾ ਕਰਨ ਲਈ ਸਰਕਾਰ ਤਿਆਰ ਰਹੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਸ੍ਰੀ